ਹਾਂਜੀ ਜੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਭ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਅਸੀਂ ਚੱਲੇ ਹਾਂ ਚੈੱਕਅਪ ਕਰਾਉਣ ਵਾਸਤੇ ਅੰਮ੍ਰਿਤਸਰ ਨੂੰ ਤੇ ਮੈਂ ਬਿਲਕੁਲ ਰੈਡੀ ਹੋ ਗਈ ਹਾਂ। ਰਿਪੋਰਟਾਂ ਵੀ ਆਪਣੀਆਂ ਲੈ ਲਈਆਂ ਮੈਂ ਤੇ ਸਰਦਾਰ ਹੁਣੀ ਲੱਗੇ ਆ ਗੱਡੀ ਮੋੜਨ। ਤੇ ਚਲੋ ਵਿਚਾਰ ਦਿਓ ਕੋਈ। ਆ ਚੇਂਜ ਕਰ ਲਾ ਫਿਰ, ਰਹਿਣ ਦਾ ਹਾਂ ਕਰ।
ਹੈਲੋ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ। ਤੇ ਕਿਵੇਂ ਤੁਸੀਂ ਸਭ ਠੀਕ ਠਾਕ ਠਾਕ ਹੋਣੇ? ਅਸੀਂ ਚੱਲੇ ਅੱਜ ਫੇਰ ਅੰਮ੍ਰਿਤਸਰ ਮੈਡੀਸਨ ਲੈਣ ਵਾਸਤੇ। ਇਹਨਾਂ ਦੀ
ਫੋਨ ਵੀ ਲੈ ਲਿਆ ਮੈਂ, ਤੁਹਾਡਾ ਫੋਨ ਫੜ ਲਿਆ ਮੈਂ।
ਫੋਨ ਵੀ ਲੈ ਲਿਆ ਇਹਨਾਂ ਨੇ ਤੇ ਫੋਨ ਫੜ ਲਿਆ ਤੇ ਪੈਸੇ ਨਹੀਂ ਲਏ ਹੋਣੇ।
ਉਹ ਪੈਸੇ ਨੀ ਲਏ।
ਚਲੋ
ਦਾ ਫੋਨ
ਚਲੋ ਠੀਕ ਆ ਫਿਰ, ਮੈਂ ਗੱਡੀ ਤੋਂ ਤੇਰਾ ਕਰਾਂ ਬੈਕ, ਤੁਸੀਂ ਬਣਾ ਲਿਓ ਵੀਡੀਓ ਲੈ।
ਹੈਂ
ਮੈਂ ਗੱਡੀ ਕਰਾਂ ਥੋੜੀ ਜਿਹੀ।
ਬਾਅਦ ਚ ਕਰ ਲੂੰਗੀ। ਹਾਂਜੀ, ਤੇ ਆਪਾਂ ਹੁਣ ਗੱਡੀ 'ਚ ਬਹਿ ਕੇ ਤੇ ਜਾਂਦੇ ਪਏ ਹਾਂ ਅੰਮ੍ਰਿਤਸਰ ਨੂੰ। ਤੇ ਮਨ ਜਿਹਾ ਥੋੜ੍ਹਾ ਜਿਹਾ ਮੇਰਾ ਅੱਜ ਨਰਵਸ ਜਿਹਾ ਹੋਇਆ ਮੇਰਾ ਹਨਾ, ਅੱਜ ਮੈਂ ਥੋੜ੍ਹੀ ਜਿਹੀ ਹੋਈ ਆ ਕਿ ਟੈਸਟ ਹੋਣਾ ਵਾ ਤੇ ਉਹਦੀ ਹੁਣ ਮੈਨੂੰ ਟੈਨਸ਼ਨ ਪਈ ਹੈ। ਮੈਡਮ ਆਂਹਦੇ ਨਾ ਅਗਲੀ ਵਾਰੀ ਟੈਸਟ ਕਰਾਂਗੇ, ਨਮੋਨੀਆ ਟੈਸਟ ਹੋਊਗਾ ਤੇ ਥੋੜ੍ਹੀ ਜਿਹੀ ਟੈਨਸ਼ਨ ਆ ਦਿਮਾਗ ਦੇ ਉੱਤੇ ਮੇਰੇ। ਬਾਕੀ ਚਲੋ ਮੈਨੂੰ ਪਤਾ ਹੈ ਮੇਰੇ ਭੈਣ ਭਰਾ ਮੇਰੇ ਸਾਰਿਆਂ ਦੀ ਦੁਆਵਾਂ ਨਾਲ ਆ ਆਪਣੇ, ਤੇ ਟੈਸਟ ਜਿਹੜਾ ਠੀਕ ਹੀ ਆਊਗਾ ਕਿਉਂਕਿ ਰਿਪੋਰਟ ਜਿਹੜੀ ਤਿੰਨ ਦਿਨ ਬਾਅਦ ਹੋਣੀ ਨਾ, ਤੇ ਤਿੰਨ ਦਿਨ ਬਾਅਦ ਅੱਗੇ ਵੀ ਆਈ, ਹੁਣ ਵੀ ਤਿੰਨ ਦਿਨ ਬਾਅਦ ਹੀ ਆਉਣੀ।
ਤੇ
ਅੱਜ ਟੈਸਟ ਦੇ ਕੇ ਆਵਾਂਗੇ ਤੇ ਸ਼ਾਇਦ ਸੋਮਵਾਰ ਤੱਕ ਫਿਰ ਉਹ ਰਿਪੋਰਟ ਦੇਣਗੇ ਹਨਾ। ਤੇ ਚਲੋ ਠੀਕ ਆ, ਕਿਉਂਕਿ ਫਿਰ ਸੰਡੇ ਵੀ ਆ ਜਾਣਾ ਨਾ।
ਸੋਮਵਾਰ ਨੂੰ ਜਾਂ ਫਿਰ ਸ਼ਨੀਵਾਰ। ਹਾਂ, ਵੀਰਵਾਰ ਹੈ ਨਾ, ਸੋਮਵਾਰ ਹੀ ਦੇ।
ਹਾਂ, ਸੋਮਵਾਰ ਦਿੰਦੇ ਹੁੰਦੇ ਮੁੜ ਕੇ ਵਿਚਾਰੇ ਸ਼ਨੀਵਾਰ ਤੇ ਘੱਟ।
ਚਲੋ ਅਸੀਂ ਚੱਲੇ ਜੀ ਅੱਜ ਹੁਣ ਥੋੜਾ ਲੰਬੇ ਟੂਰ ਤੇ ਹੀ।
ਹਾਂ,
ਲੰਮਾ ਮਤਲਬ ਕਿ ਏਡਾ ਵੀ ਨਹੀਂ, ਮਤਲਬ ਕਿ ਹੈ ਪੰਜਾਹ ਸੱਠ ਪੰਜਾਹ ਸੱਠ ਕਿਲੋਮੀਟਰ ਹੈਗਾ, ਇੱਕ ਘੰਟਾ ਲੱਗ ਜਾਂਦਾ ਜੀ।
ਘੰਟਾ ਕੁ ਲੱਗ ਜਾਂਦਾ ਹਨਾ। ਹਾਂ, ਤੇ ਬੱਚਿਆਂ ਦਾ ਐਗਜ਼ਾਮ ਵੀ ਅੱਜ ਤੇ ਮੰਮੀ ਆਏ ਆ ਫਿਰ ਕੱਲ੍ਹ ਦੇ, ਤੇ ਹੁਣ ਬੱਚੇ ਆ ਜਾਣਗੇ ਨਾ, ਛੁੱਟੀ ਹੋਣੀ ਆ ਸਵਾ ਕੁ ਗਿਆਰਾਂ ਤੇ ਗਿਆਰਾਂ ਸਾਢੇ ਕੁ ਗਿਆਰਾਂ ਤੱਕ ਉਹਨਾਂ ਨੇ ਘਰੇ ਜਿਹੜਾ ਪਹੁੰਚ ਜਾਣਾ ਤੇ ਫਿਰ ਮੰਮੀ ਉਹਨਾਂ ਨੂੰ ਪਿਕ ਕਰ ਲੈਣਗੇ ਘਰੇ।
ਸਵਾ ਗਿਆਰਾਂ ਛੁੱਟੀ, ਸਾਢੇ ਗਿਆਰਾਂ।
ਇੰਨੇ ਤੱਕ ਪਹੁੰਚ ਜਾਣਾ, ਸਵਾ ਗਿਆਰਾਂ, ਗਿਆਰਾਂ ਤੱਕ, ਸਾਢੇ ਗਿਆਰਾਂ ਤੱਕ ਹਨਾ।
ਛੁੱਟੀ ਕਿੰਨੇ ਵਜੇ ਹੋਣੀ ਹੈ?
ਸਵਾ ਗਿਆਰਾਂ, ਇਹ ਸਵਾ ਦਸ।
ਹਾਂ, ਸਵਾ ਦਸ ਬੋਲਣਾ, ਗਲਤ ਬੋਲਣਾ ਨਹੀਂ।
ਮੈਂ ਕਿੰਨਾ ਬੋਲਿਆ?
ਸਵਾ ਗਿਆਰਾਂ ਪਹੁੰਚਣਗੇ।
ਮੈਂ ਕਿਹਾ ਸਵਾ ਗਿਆਰਾਂ, ਸਾਢੇ ਗਿਆਰਾਂ ਤੱਕ ਘਰ ਪਹੁੰਚ ਜਾਣਾ ਉਹਨਾਂ ਨੇ ਫਿਰ।
ਹਾਂ, ਤੇ ਸਵਾ ਗਿਆਰਾਂ ਛੁੱਟੀ ਹੋਣੀ ਆ, ਸਾਢੇ ਗਿਆਰਾਂ ਘਰ ਪਹੁੰਚਣਾ, ਨਹੀਂ ਤੇ ਵੀਡੀਓ ਵੇਖ ਲੈ ਚੈੱਕ ਕਰਕੇ।
ਅੱਛਾ, ਏਦਾਂ ਕਿਤੇ ਹੋ ਗਿਆ ਹੋਣਾ। ਤੁਹਾਨੂੰ ਦੱਸਣ ਲਈ ਥੋੜੀ ਨਰਵਸ ਜਿਹੀ ਹੋਈ ਆ ਟੈਸਟ ਦੇ ਕਰਕੇ ਅੱਜ, ਦੱਸਣ ਤਾਂ ਤੁਹਾਨੂੰ ਡਈ ਆ ਮੈਂ।
ਕੋਈ ਗੱਲ ਨਹੀਂ, don't mind, tension ਨਾ ਲਓ।
ਪਾਣੀ ਦੀ ਬੋਤਲ ਵੀ ਮੈਂ, ਤੁਸੀਂ ਨੀ ਮੈਨੂੰ ਕਿਹਾ, ਪਾਣੀ ਦੀ ਬੋਤਲ ਵੀ ਮੈਂ ਡਰਦੀ ਨੇ ਭਰੀ ਵੀ ਜੇ ਮੇਰੇ ਬਾਈ ਦੇ ਵਿੱਚ ਜੀਨ ਕੁਛ ਹੋਇਆ ਤਾਂ ਮੈਂ ਪਾਣੀ ਤੇ ਪੀਊਂਗੀ, ਆਪਣੇ ਕੋਲ ਹੋਊਗਾ। ਤੇ ਮੈਂ ਉੱਥੇ ਹਸਪਤਾਲ ਵਿੱਚ ਗੰਦਾ ਮੰਦਾ ਫਿਰ ਪਾਣੀ ਨਾ ਮੈਨੂੰ ਪਿਆ ਦੇਣੇ।
ਹਾਂ, ਇਹ ਤੇ ਮੇਰਾ
ਮੈਂ ਜੇ ਮੇਰੇ ਬਾਈ ਦੇ ਮੇਰੇ ਵਰਗੇ ਕਹਦੇ ਵੀ ਹਾਏ ਜੀਨ ਕੁਛ ਹੋਣ ਡਿਆ ਵਾ ਹਨਾ, ਤੇ ਉਹ ਫਿਰ ਗੰਦਾ ਮੰਦਾ ਪਾਣੀ ਲਿਆ ਕੇ ਪਿਆ ਦੇਣਗੇ, ਮੇਰੇ ਕੋਲ ਹੋਊਗਾ।
ਜਦੋਂ ਬੰਦਾ ਮਰਨ ਦੇ ਕਿਨਾਰੇ ਹੁੰਦਾ ਨਾ, ਉਹਨੂੰ ਮਰਜ਼ੀ ਪਿਆ ਦੇਈਦਾ ਹੁੰਦਾ।
ਹਾਏ, ਇਹਦਾ ਮਤਲਬ ਮੈਂ ਮਰਨ ਦੇ ਕਿਨਾਰੇ ਪਈ ਆ। ਤੁਸੀਂ ਆਂਹਦੇ ਵੇਖ ਲਓ ਸਾਰੇ ਭੈਣ ਭਰਾ, ਕਹਿੰਦੇ ਜਦੋਂ ਬੰਦਾ ਮਰਨ ਦੇ ਕਿਨਾਰੇ ਪਿਆ ਹੁੰਦਾ ਉਦੋਂ ਆਂਹਦੇ ਗੰਦਾ ਮੰਦਾ ਨਹੀਂ ਵੇਖਦਾ।
ਉਦੋਂ ਨਹੀਂ ਵੇਖਦਾ ਹੁੰਦਾ ਗੰਦਾ ਮੰਦਾ।
ਇਹਨਾਂ ਨੂੰ ਪੁੱਛੋ ਵੀ ਮੈਂ ਮਰਨ ਦੇ ਕਿਨਾਰੇ ਤੇ ਮੈਂ ਚੰਗੀ ਭਲੀ ਆ। ਮਾਲਕ ਦੀ ਕਿਰਪਾ, ਕੋਈ ਨੀ ਕਸ਼ਟ ਮਾੜਾ ਮੋਟਾ ਆਇਆ ਆਪੇ ਤੇ ਵੀ ਹਟ ਜਾਣਾ ਵਾ।
ਮੈਂ ਉਹ
ਜੇ ਇੰਨਾ ਵੀ ਕਸ਼ਟ ਨਾ ਆਊਗਾ ਤਾਂ ਜ਼ਿੰਦਗੀ ਜਿਉਣ ਦਾ ਮਜ਼ਾ ਕਿੱਥੋਂ ਆਊਗਾ?
ਨਹੀਂ, ਤੂੰ ਕਿਹਾ ਇਹ ਇਹ ਗੱਲ ਕਹੀ ਆ ਤੁਸੀਂ ਕਿ ਮੈਨੂੰ ਅਗਰ ਜੇ ਕੁਛ ਹੋ ਗਿਆ ਤੇ।
ਹਾਂ, ਮੈਂ ਇਹ ਗੱਲ ਤੇ ਹੈਗੀ ਆ, ਇਹ ਗੱਲ ਤੇ ਵੈਸੇ ਤੁਹਾਡੀ ਗੱਲ ਸਹੀ ਆ ਕਿ ਜਦੋਂ ਬੰਦਾ ਇਦਾਂ ਦੀ ਹਾਲਾਤ ਵਿੱਚ ਹੁੰਦਾ, ਫਿਰ ਉਹ ਪਾਣੀ ਨਹੀਂ ਵੇਂਦਾ। ਜਦੋਂ ਨਾ ਇੱਕ ਵਾਰੀ ਮੇਰੇ ਵੀਰ ਜੀ ਦੇ ਵੱਡੇ ਦਾ ਵਿਆਹ ਸੀ, ਅੱਜ ਤੋਂ ਕੋਈ ਲਾ ਲਓ ਸਤਾਰਾਂ ਅਠਾਰਾਂ ਸਾਲ ਪਹਿਲਾਂ ਦੀ ਗੱਲ ਦੱਸਣ ਲੱਗੀ, ਉਹਨਾਂ ਦਾ ਇਹ ਨਾ ਮੈਰਿਜ ਸੀ ਤੇ ਉਦੋਂ ਅਸੀਂ ਤੇ ਮਤਲਬ ਵੀ ਇੱਦਾਂ ਗੱਡੀਆਂ ਜਾਣ ਡੀਆਂ ਸੀ ਤੇ ਸਾਡੇ ਅੱਗੇ, ਸਾਡੇ ਤੋਂ ਮਤਲਬ ਅੱਗੇ ਗੱਡੀ ਜਿਹੜੀ ਉਹ ਬੁਆਏਜ਼ ਦੀ, ਮੁੰਡਿਆਂ ਦੀ ਗੱਡੀ ਹੈ ਨਾ, ਘੱਟੋ ਘੱਟ ਪੰਦਰਾਂ ਸੋਲਾਂ ਮੁੰਡੇ ਤੇ ਸਿੰਮੋ ਤੇ ਚੱਲਦੀ ਹੁੰਦੀ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਨਾ, ਸਿੰਮੋ ਦੇ ਮੁੰਡੇ ਸੀ ਤੇ ਅਸੀਂ ਕੁੜੀਆਂ ਜਿਹੜੀਆਂ ਪਿੱਛੇ ਹਾਂ।
ਹਾਂ,
ਮਤਲਬ ਕਿ ਉਦੋਂ ਮੈਂ ਐਡੀ ਮਤਲਬ ਕਿ ਵੱਡੀ ਵੀ ਨਹੀਂ ਆ, ਕੋਈ ਹੋਣੀ ਆ ਕੋਈ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਸਾਲ ਦੀ ਇੰਨੀ ਕੁ ਹੋਣੀ ਹਨਾ।
ਪੂਰੀ ਮੁਟਿਆਰ ਹਾਂ।
ਹਾਏ, ਆਂਦਾ ਪੂਰੀ ਮੁਟਿਆਰ ਆ।
ਇਹ ਹੈ ਵੱਡੀ ਨਹੀਂ ਆ।
ਉਹ ਮਤਲਬ ਕਿ ਉਹ ਜ਼ਮਾਨੇ 'ਚ ਜਿਹੜੇ ਪੰਦਰਾਂ ਸੋਲਾਂ ਦੇ ਨਿਆਣੇ, ਉਹ ਵੀ ਇਦਾਂ ਦੇ ਹੁੰਦੇ ਸੀ ਜਵਾਰੇ। ਅੱਜ ਕੱਲ੍ਹ ਦਸ ਸਾਲ ਦੇ ਨਿਆਣਿਆਂ ਵਰਗੇ ਹੁੰਦੇ ਸੀ ਪੰਦਰਾਂ ਸੋਲਾਂ ਸਾਲ ਦੇ ਨਿਆਣੇ ਜਿਹੜੇ ਉਸ ਟਾਈਮ, ਸਾਡੇ ਟਾਈਮ। ਹੁਣ ਤੇ ਅੱਜ ਕੱਲ੍ਹ ਜੇ ਜਿਹੜੇ ਮਤਲਬ ਉਸ ਟਾਈਮ ਪੰਦਰਾਂ ਸੋਲਾਂ ਸਾਲ ਦੇ ਬੱਚੇ ਦੀ ਸੋਚ ਥਿੰਕ ਸੀ, ਉਹ ਅੱਜ ਕੱਲ੍ਹ ਦਸ ਗਿਆਰਾਂ ਸਾਲ ਦੇ ਬੱਚੇ ਦੀ ਸੋਚ ਥਿੰਕ ਹੋ ਗਈ ਆ।
ਅੱਛਾ,
ਠੀਕ ਹੈ ਨਾ? ਅੱਜ ਕੱਲ੍ਹ ਤੇ ਚਾਰ ਪੰਜ ਸਾਲ ਦਾ ਨਿਆਣਾ ਐਕਟਿਵ ਆ ਤੇ ਸਾਡੇ ਵਰਗੇ ਤੇ ਉਦੋਂ ਵੀਹ ਸਾਲ ਤੱਕ ਵੀ ਅਸੀਂ ਤੇ ਲੱਲੂ ਫੱਲੂ ਰਹੇ ਆ। ਨਹੀਂ ਇੰਨਾ ਸਮਝ ਨਹੀਂ ਹੁੰਦੀ। ਹੂੰ ਹੁਣ ਸਮਝ ਆਉਣ ਲੱਗੀ ਤੀਹ ਸਾਲ ਤੋਂ ਬਾਅਦ, ਬੱਤੀ ਸਾਲ ਤੋਂ ਬਾਅਦ ਸਮਝ ਹੁਣ ਹੁਣ ਸ਼ੁਰੂ ਹੋਈ ਆ ਕੋਈ।
ਕਹਿੰਦੀ ਮੈਂ ਪੰਦਰਾਂ ਸੋਲਾਂ ਸਾਲ ਦੀ ਨਿਆਣੀ ਜੀ ਹਾਂ, ਪੂਰੀ ਗੱਭਰੂ ਨਹੀਂ, ਪੂਰੀ ਮੁਟਿਆਰ ਸੀ।
ਤੇ ਚੱਲ ਕੋਈ ਗੱਲ ਨਹੀਂ ਆ ਚੱਲ। ਤੇ ਉਹ ਮੈਂ ਗੱਲ ਦੱਸਣ ਲੱਗੀ ਤੁਹਾਨੂੰ, ਵਿੱਚ ਇਹਨਾਂ ਨੇ ਮੈਨੂੰ ਗੱਲ ਦੀ ਹਨਾ ਇੱਧਰ ਗੱਲ ਪਾ ਲਈ। ਤੇ ਜਦੋਂ ਮਤਲਬ ਕਿ ਗੱਡੀ ਜਿਹੜੀ ਉਹ ਜਾਂਦੀ ਪਈ ਸੀ ਅੱਗੇ ਤੇ ਉਹ ਨਾ ਬੜੀ ਤੇਜ਼ ਸੀ ਮੁੰਡਿਆਂ ਦੀ ਗੱਡੀ, ਉਹ ਸਾਡੇ ਅੱਖਾਂ ਦੇ ਸਾਹਮਣੇ ਹੀ ਮਤਲਬ ਕੋਈ ਦਸ ਪੰਦਰਾਂ ਕਦਮ ਹਟਵਾਂ ਜਾ ਕੇ ਨਾ ਗੱਡੀ ਪਲਟ ਗਈ। ਤੇ ਜਦੋਂ ਪਲਟੀ ਗੱਡੀ ਤੇ ਮਤਲਬ ਕਿ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਕੁ ਉਹਦੇ ਜਿਹੜੇ ਪਲਟੀ, ਉਹ ਕਿੰਨੇ ਕੁ ਪਲਟੇਵੇਂ ਖਾਦੇ ਹੋਣੇ ਉਹਨੇ। ਤੇ ਮੁ- ਜਿਹੜੀ ਜਦੋਂ ਰੁਕੀ ਨਾ ਗੱਡੀ ਪਲਟੀ ਖਾ ਕੇ, ਛੱਤ ਜਿਹੜੀ ਉਹ ਨੀਚੇ ਸੀ, ਛੱਤ ਨੀਚੇ ਸੀ ਤੇ ਮੁੰਡੇ ਜਿਹੜੇ ਏਦਾਂ ਫਿਰ ਬੜੇ ਤੇ ਅਸੀਂ ਮਤਲਬ ਇੰਨੀਆਂ ਕੁ ਚੀਕ ਚਿਹਾੜਾ ਸਾਡਾ ਪੈ ਗਿਆ ਗੱਡੀ 'ਚ ਸਾਡਾ ਵੀ ਕਿ ਅਸੀਂ ਸ਼ੀਸ਼ਿਆਂ ਦੇ ਥਾਣੀ ਬਾਹਰ ਆਈਆਂ, ਸ਼ੀਸ਼ੇ ਖੁੱਲੇ ਸੀ ਉਦੋਂ ਤੇ ਸ਼ੀਸ਼ਿਆਂ ਨਾਲ ਗੱਡੀ ਡਰਾਈਵਰ ਭੱਜ ਗਿਆ, ਗੱਡੀ ਲੌਕ ਹੋ ਗਈ ਉਹਦੀ ਤੇ ਉਹਨੇ ਮਤਲਬ ਅਸੀਂ ਸ਼ੀਸ਼ਿਆਂ ਨਾਲ ਹੀ ਬਾਹਰ ਆਈਆਂ ਤੇ ਮਤਲਬ ਸਾਡੀ ਕੰਡੀਸ਼ਨ ਜਿਹੜੀ ਬੜੀ ਖਰਾਬ ਹੋ ਗਈ ਸੀ। ਏਦਾਂ ਮੁੜ ਕੇ ਲਾਗੇ ਹੋਸਪਿਟਲ ਉੱਥੇ ਖੜਿਆ ਮੁੰਡਿਆਂ ਨੂੰ ਜਿਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਸੀ ਤੇ ਸਾਨੂੰ ਵੀ ਨਾਲ ਹੀ ਲੈ ਗਏ ਕਿ ਅਸੀਂ ਚੀਕਾਂ ਚੂਕਾਂ ਜਿਹੀਆਂ ਮਾਰੀਆਂ ਬੜੀਆਂ ਫਿਰ ਰੋਂਦੀਆਂ ਤੇ ਸਾਨੂੰ ਮੈਨੂੰ ਕੁਛ ਹੋਣ ਡਿਆ ਪਿਆ ਉੱਥੇ ਤੇ ਉਹਨਾਂ ਨੇ ਮੈਨੂੰ ਏਦਾਂ ਕੋਈ ਪਾਣੀ ਗਲਾਸ ਫੜ ਕੇ ਪਿਆ ਤਾ। ਪਿਆਉਣ ਤੋਂ ਬਾਅਦ ਜਦੋਂ ਮੈਨੂੰ ਥੋੜਾ ਜਿਹਾ ਮਾੜਾ ਜਿਹਾ ਮੈਨੂੰ ਪਤਾ ਲੱਗਾ ਸੁਰਤ ਜਿਹੀ ਆਈ ਤੇ ਮੈਂ ਵੇਖਿਆ ਮੇਰਾ ਗਲਾਸੀ ਪਈ, ਉਹ ਤੁਹਾਡੇ ਰੱਖੇ ਜਾਣ, ਤੁਸੀਂ ਤੇ ਮੈਨੂੰ ਮਰੀਜ਼ਾਂ ਵਾਲੀ ਗਲਾਸੀ ਪਾਣੀ ਪਿਆ ਤਾ। ਇਹ ਤਾਂ ਹੋ ਜਾਂਦਾ ਵਾ, ਤੁਹਾਡੀ ਗੱਲ ਮੈਂ ਮੰਨਣੀ ਆ, ਪਰ ਸਾਨੂੰ ਆਪਣਾ ਇੰਤਜ਼ਾਮ ਪਹਿਲਾਂ ਕਰਨਾ ਚਾਹੀਦਾ ਵਾ। ਸਮੇਂ ਦਾ ਪਤਾ ਨਹੀਂ ਹੈ, ਚਲੋ ਸਮਾਂ ਕੀ ਬੰਦੇ ਤੇ ਆਉਣਾ ਵਾ, ਪਰ ਸਾਨੂੰ ਚਾਹੀਦਾ ਸੁਚੇਤ ਰਹਿਣਾ, ਠੀਕ ਹੈ ਨਾ? ਦੇਖਿਆ ਕਿੰਨੀ ਵੱਡੀ ਗੱਲ ਸੁਣਾ ਦਿੱਤੀ ਮੈਂ।
ਰੀਲ ਬਣਾ ਲੈਣ ਕੋਈ ਇੱਕ ਅੱਧੀ, ਇੱਕ ਰੀਲ ਤੈਨੂੰ ਭੇਜੀ ਸੀ ਮੈਂ।
ਹਾਂ ਚਲੋ ਠੀਕ ਹੈ ਜੀ। ਹੁਣ ਸਾਨੂੰ ਸਫ਼ਰ ਜਿਹੜਾ ਉਹ ਜ਼ਿਆਦਾ ਲੱਗਣਾ ਵਾ ਤੇ ਇਸ ਕਰਕੇ ਹੁਣ ਅਸੀਂ ਮਤਲਬ ਇੱਥੇ ਹੀ ਵਲੌਗ ਨੂੰ ਕਰਦੇ ਹਾਂ ਜੇ ਐਂਡ ਨਹੀਂ ਕਰਨਾ, ਬੰਦ ਕਰਨੇ, ਫਿਰ ਗਾੜੀ ਗਾੜੀ ਪ੍ਰੋਸੀਜਰ ਜੇ ਤੁਹਾਨੂੰ ਦੱਸੀ ਜਾਵਾਂਗੇ।
ਹਾਂ, ਤੁਹਾਨੂੰ ਅੱਜ ਦੇਵ ਹੋਸਪੀਟਲ ਦਿਖਾਵਾਂਗੇ।
ਹਾਂ, ਦੇਵ ਹੋਸਪੀਟਲ ਵਿਖਾਉਣਗੇ ਤੇ ਲਾ ਤੁਹਾਨੂੰ।
ਨਹੀਂ, ਰੀਨਾ ਦਿਖਾਊਗੀ।
ਨਹੀਂ, ਤੁਸੀਂ ਵਿਖਾਇਓ ਅੜਿਆ।
ਨਹੀਂ ਨਹੀਂ
ਹਾਂਜੀ, ਤੇ ਆਪਾਂ ਪਹੁੰਚ ਗਏ ਹਾਂ ਜੀ ਦੇਵ ਹੋਸਪੀਟਲ। ਪੂਰਾ ਪੌਣਾ ਘੰਟਾ ਲੱਗ ਗਿਆ ਹੋਣਾ, ਸਵਾ ਘੰਟਾ ਹਨਾ, ਹੌਲੀ ਹੌਲੀ ਇੰਨਾ ਕੁ ਲੱਗ।
ਨਹੀਂ, ਘੰਟਾ ਕੁ ਲੱਗਾ।
ਹਾਂ, ਤੇ ਅਸੀਂ ਪਹੁੰਚ ਗਏ ਹਾਂ ਜੀ ਦੇਵ ਹੋਸਪੀਟਲ।
ਦਸ ਮਿੰਟ ਘਰੋਂ ਨਿਕਲੇ ਆ।
ਉਹ ਸਾਹਮਣੇ ਬੋਰਡ ਲੱਗਾ ਹੋਇਆ ਦੇਵ ਹੋਸਪਿਟਲ ਦਾ। ਤੇ ਚਲੋ ਗੱਡੀ ਲਾਓ ਹੁਣ। ਇੱਧਰ ਕਿਤੇ ਲਾਉਣੀ ਪੈਣੀ ਹੈ ਨਾ? ਹਾਂ, ਇੱਧਰ ਲਾ ਲਿਓ। ਮੋਟਰਸਾਈਕਲ ਲਾਉਣ ਡੇ ਜੇ। ਇਹ ਜੇ ਆਪਣਾ ਹੋਸਪਿਟਲ, ਆਪਣਾ ਹੀ ਆ ਕਿ ਹੁਣ। ਹਾਂਜੀ, ਤੇ ਅਸੀਂ ਬੈਠੇ ਹੋਸਪਿਟਲ ਦੇ ਵਿੱਚ ਤੇ ਆਪਣਾ ਹੁਣ ਚੈੱਕਅਪ ਜਿਹੜਾ ਹੋ ਗਿਆ ਤੇ ਮੈਡੀਸਿਨ ਇੱਧਰ ਸਾਡੀ ਤਿਆਰ ਹੋਣ ਡਈ ਆ। ਮੈਡੀਸਿਨ ਮਿਲੂਗੀ ਸਾਨੂੰ ਪੰਜ ਦਸ ਮਿੰਟ ਤੱਕ। ਤੇ ਚਲੋ ਕਰੀਏ ਵੇਟ ਹੁਣ। ਆਪਾਂ ਆ ਗਏ ਆ ਜੀ ਹੋ ਕੇ ਅੰਮ੍ਰਿਤਸਰੋਂ ਤੇ ਹੁਣ ਅਸੀਂ ਜਾਂਦੇ ਪਏ ਸੌਦਾ ਲੈਣ ਵਾਸਤੇ। ਤੇ ਅਸੀਂ ਅੱਜ ਗਏ ਸੀ ਚੈੱਕਅਪ ਕਰਾਉਣ ਤੇ ਕਰਾ ਕੇ ਆ ਗਏ ਤੇ ਹੁਣ ਅਸੀਂ ਚੱਲੇ ਆ ਮੇਲੇ ਤੇ ਸਾਰੇ ਜਣੇ ਬਹਿ ਗਏ ਆ। ਮਿਸਤਰੀਆਂ ਨੂੰ ਕਹਿ ਦਿੱਤਾ ਸੀ ਕਿ ਹੁਣ ਬੱਸ ਕਰੋ ਤੇ ਸਾਢੇ ਛੇ ਹੋ ਗਏ। ਚਲੋ ਸਾਢੇ ਛੇ ਹੋ ਗਏ ਆ ਤੇ ਅਸੀਂ ਚੱਲੇ ਆ ਮੇਲਾ ਵੇਖਣ ਬੱਚਿਆਂ ਨੂੰ। ਤੇ ਜਿੱਦਾਂ ਕਿ ਤੁਹਾਨੂੰ ਸ਼ਾਇਦ ਮੈਂ ਨਹੀਂ ਦੱਸਿਆ ਕਿ ਟੈਸਟ ਆਪਣੇ ਅੱਜ ਚੱਲ ਗਏ ਆ। ਇੱਕ ਆਪਣੀ ਆਉਣੀ ਆ ਗਿਆਰਾਂ ਦਿਨ ਬਾਅਦ ਤੇ ਇੱਕ ਕੱਲ੍ਹ ਤੱਕ ਆ ਜਾਣੀ ਆ। ਤੇ ਮੈਡਮ ਆਂਦੇ ਸੀ ਤੁਹਾਨੂੰ ਆਪੇ ਫੋਨ ਕਰਕੇ ਦੱਸ ਦਾਂਗੇ ਜਦੋਂ ਤੁਹਾਡੀ ਰਿਪੋਰਟਾਂ ਆਉਣਗੀਆਂ, ਜੇ ਕੋਈ ਪ੍ਰੋਬਲਮ ਲੱਗੂਗੀ ਤੁਹਾਨੂੰ ਤਾਂ ਵੀ ਦੱਸ ਦਾਂਗੇ, ਜਿੱਦਾਂ ਵੀ ਹੋਊਗੀ ਤੁਹਾਨੂੰ ਦੱਸਿਆ ਜਾਏਗਾ। ਤੇ ਜਿਹੜੀ ਗਿਆਰਾਂ ਤਰੀਕ, ਗਿਆਰਾਂ ਦਿਨਾਂ ਬਾਅਦ, ਬਾਰਾਂ ਦਿਨਾਂ ਬਾਅਦ ਆਉਣੀ ਆ, ਉਹ ਵੀ ਰਿਪੋਰਟ ਆਪਣੀ ਆਂਦੇ ਸੀ ਵੀ ਤੁਹਾਨੂੰ ਫੋਨ ਕਰ ਦਾਂਗੇ, ਜੇ ਕੋਈ ਪ੍ਰੋਬਲਮ ਲੱਗੂਗੀ ਫਿਰ ਤੁਸੀਂ ਆ ਜਿਓ। ਤੇ ਚਲੋ ਠੀਕ ਆ, ਆਪਾਂ ਹੁਣ ਚੱਲੀਏ। ਤੇ ਮੈਂ ਹੁਣ ਕਰ ਲਾਂ ਗੇਟ ਬੰਦ। ਕਿੱਦਾਂ ਅੱਜ ਮੇਲਾ ਵੇਖਣ ਚੱਲੇ ਫਿਰ? ਹੈਂ, ਮਤਲਬ ਮੇਲਾ ਵੇਖਣ ਅਸੀਂ ਬਾਅਦ ਚੱਲੇ ਆ ਕਿਉਂਕਿ ਪਹਿਲਾਂ ਭੀੜ ਬੜੀ ਹੁੰਦੀ ਤੇ ਅਸੀਂ ਮਤਲਬ ਇਹਨਾਂ ਨੂੰ ਨਹੀਂ ਵਿਖਾਇਆ ਮੇਲਾ ਵੀ ਪੇਪਰ ਪੂਪਰ ਵੀ। ਤੇ ਅਸੀਂ ਕਈ ਦੋ ਦਿਨ ਮਤਲਬ ਪਰਸੋਂ ਮੇਲਾ ਲੰਘ ਗਿਆ ਵਾ ਤੇ ਇਹਨਾਂ ਨੂੰ ਅਸੀਂ ਅੱਜ ਹੀ ਵਿਖਾਉਣ ਚੱਲੇ ਆ ਕਿਉਂਕਿ ਇਹਨਾਂ ਨੇ ਭੀੜ ਚ ਕਰਨਾ ਸੀ। ਅੱਜ ਇਹਨਾਂ ਨੇ ਝੂਲੇ ਝੱਲ ਲੈਣੇ, ਅੱਜ ਲੈ ਲੈਣੇ ਝੂਲੇ, ਹਨਾ? ਖੁਸ਼ ਪੂਰੇ
ਮੇਰਾ ਮਨ ਕਰਨ ਡਿਆ ਜਾਈ।
ਜਨਤਾ ਵੀ ਸਾਡੀ ਮੇਲਾ ਅੱਜ ਵੇਖਣ, ਮੇਲਾ ਹਟ ਗਿਆ ਜੀ, ਕਿਉਂਕਿ ਅਸੀਂ ਇਹਨਾਂ ਨੂੰ ਲੈ ਕੇ ਨਹੀਂ ਆਉਂਦੇ ਰਹੇ ਕਿ ਅਹ ਭੀੜ ਬੜੀ ਸੀ। ਇਹ ਕਹਿੰਦੇ ਐਗਜ਼ਾਮ ਸੀ, ਕੱਲ ਛੁੱਟੀ ਆ। ਮੈਂ ਮੈਂ ਕਿਹਾ ਮੇਲਾ ਵਿਖਾ ਦਈਏ।
ਕੀ ਖਾਣ ਡਿਆ ਦੱਸੇ?
ਗੋਲਾ।
ਗੋਲਾ ਉਹਦੇ ਬਣ ਗਿਆ ਭੋਲਾ। ਕਰਨ ਤੂੰ ਵੀ ਗੋਲਾ ਖਾਣ ਡਈ ਆ। ਲੂਣ ਵਾਲਾ ਬਣਾਇਆ ਕਿ ਮਿੱਠਾ?
ਮਿੱਠਾ ਵਾ।
ਲੂਣ ਵਾਲਾ ਮਿੱਠਾ। ਵਰਨ ਤੂੰ
ਖੱਟਾ ਮਿੱਠਾ ਵੀ ਹੈਗਾ, ਉਹ ਲੈ ਲਾ।
ਖੱਟਾ ਮਿੱਠਾ ਵੀ ਹੈਗਾ, ਲੂਣ ਵਾਲਾ ਵੀ ਹੈਗਾ ਜੀ। ਲੂਣ ਵਾਲਾ ਵੀ ਹੈਗਾ ਨਾ? ਉਹ ਲੂਣ ਵਾਲਾ ਹੈਗਾ, ਲੂਣ ਵਾਲਾ। ਖੱਟਾ ਮਿੱਠਾ ਵੀ ਹੈਗਾ, ਲੂਣ ਵਾਲਾ ਵੀ ਹੋਣਾ ਚਾਹੀਦਾ।
ਪਿਛਲੀ ਵਾਰੀ ਮੈਂ ਖੱਟਾ ਮਿੱਠਾ ਖਾਧਾ, ਹੁਣ ਮੈਂ ਕਹਿੰਦਾ ਖੱਟਾ ਮਿੱਠਾ ਖਾ ਕੇ ਜਾਣਾ। ਸਾਡੇ ਮੈਂ ਵੇਖਣੇ ਬਾਅਦ ਵਿੱਚ ਸੁਣਾਉਣਾ, ਇਦਾਂ ਨਹੀਂ ਮੈਂ ਲੈਣੀ। ਹਬੜਾ ਦਬੜੀ ਹਬੜਾ ਦਬੜੀ ਚੇਨ ਲੈਣੀ।
ਇਹ ਦੇਖੋ ਗਾਇਜ਼, ਬਰਫ਼ ਨੂੰ ਕਿਵੇਂ ਦੰਦੀਆਂ ਵੱਢਦੇ ਆ।
ਇਧਰ।
ਬਰਫ਼ ਨੂੰ ਦੰਦੀਆਂ ਵੜ ਵੜ ਕਿਵੇਂ ਖਾਂਦੇ ਆ।